ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਯੁੱਧ ਸ਼ੁਰੂ ਹੋ ਚੁੱਕਾ ਹੈ ਜਿੱਥੇ ਪੰਜਾਬ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤਾਂ ਦੱਸਣਾ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿੱਥੇ ਡੀਜੀਪੀ ਪੰਜਾਬ ਇਸ ਦੇ ਨਾਲ ਹੀ ਜ਼ਿਲ੍ਹਿਆਂ ਦੇ ਪੁਲਿਸ ਕਮਿਸ਼ਨਰ ਐਸਐਸਪੀ ਤੇ ਡਿਪਟੀ ਕਮਿਸ਼ਨਰ ਸਾਰੇ ਹੋਰ ਆਲਾ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਅਧਿਕਾਰੀਆਂ ਨੂੰ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰਨ ਦੀ ਹਦਾਇਤ ਕੀਤੀ ਗਈ ਹੈ ਸਲਫ 3 ਮਹੀਨੇ ਦਾ ਸਮਾਂ ਦਿੱਤਾ ਗਿਆ ਇਸੇ ਵਿਚਾਲੇ ਹੁਣ ਪੰਜਾਬ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਦਸਿਆ ਦੇ ਖਿਲਾਫ ਯੁੱਧ ਦੇ ਚਾਦਿਆਂ ਨਸ਼ਾ ਤਸਕਰੀ ਨੂੰ ਜੇਲ੍ਹਾਂ ਭੇਜਿਆ ਜਾ ਰਿਹਾ ਉੱਥੇ ਹੀ ਉਹਨਾਂ ਦੀ ਪ੍ਰਾਪਰਟੀਆਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਤੇ ਇਸ ਦੇ ਤਹਿਤ ਲੁਧਿਆਣਾ ਦੇ ਵਿੱਚ ਵੀ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਕਮਾਂਡ ਸੰਭਾਲੀ ਗਈ ਹੈ ਵੱਖ-ਵੱਖੇ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਈਸਰਨਗਰ ਇਲਾਕੇ ਦੇ ਵਿੱਚੋਂ ਇੱਕ ਨਸ਼ਾ ਤਸਕਰੀ ਕਰਨ ਵਾਲੇ ਪਰਿਵਾਰ ਦੇ ਮੈਂਬਰ ਦੋ 112 ਗ੍ਰਾਮ ਨਸ਼ੀਲੇ ਪਦਾਰਥ ਸਣੇ ਗ੍ਰਿਫਤਾਰ ਹੋਏ ਨੇ ਚੌਥੇ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਪੱਰ ਦੇ ਵਿੱਚ ਵੱਖ-ਵੱਖੀਆਂ ਥਾਵਾਂ ਤੇ ਪੁਲਿਸ ਸਰਚ ਆਪਰੇਸ਼ਨ ਚਲਾ ਰਹੀ ਹੈ ਤੇ ਜਿਹੜੇ ਨੌਜਵਾਨ ਨਸ਼ਾ ਦੇ ਦਲਦਲ ਦੇ ਵਿੱਚ ਪਸੇ ਹੋਏ ਨੇ ਤਾਂ ਉਹਨਾਂ ਨੂੰ ਬਾਹਰ ਆਉਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਜਿਹੜੇ ਲੋਕ ਜਿਹੇ ਲੋਕਾਂ ਦਾ ਸਾਥ ਦਿੰਦੇ ਨੇ ਉਹਨਾਂ ਨੂੰ ਵੀ ਸਖਤ ਟਾੜਨਾ ਕੀਤੀ ਗਈ ਹੈ ਰਮਜੀਤ ਸਿੰਘ ਕਿ ਕਿਹੜੇ ਜਿਹੜੇ ਤੁਸੀਂ ਆਪਣੇ ਬੱਚੇ ਵੀ ਕਦੇ ਕਦੇ ਨੂੰ ਭੇਜੇ ਹੋਏ ਜੀ ਵੀਰੇ ਇੱਥੇ ਜਿਸ ਤਰ੍ਹਾਂ ਆਪਣਾ ਮਾਹੌਲ ਚੱਲ ਰਿਹਾ ਹੈ ਨਾ ਗਲੀ ਮੁਹੱਲੇ ਦਾ ਤੁਸੀਂ ਸਾਨੂੰ ਤਾਂ ਅੱਬਸੇ ਆਪਣੇ ਬੱਚੇ ਨੂੰ ਤਾਂ ਸਿਕਿਉਰ ਹੀ ਰੱਖਣਾ ਉਹਨਾਂ ਨੂੰ ਫੇਰ ਸਿੱਧੇ ਤੋਂ ਸ਼ਿਫਟ ਕਰਕੇ ਦੂਜੀ ਜਗ੍ਹਾ ਭੇਜਣਾ ਪਿਆ। ਅੱਛਾ ਕਿੰਨੇ ਕਿਸਮੇ ਤੋਂ ਇਹ ਜਿਹੇ ਹਾਲਾਤ ਸੀਗੇ? ਵੀਰੇ ਮੈਂ ਤਾਂ ਹੁਣ ਕਿੰਨਾ ਟਿਕ ਦੱਸਾਂ ਕਿ ਸ਼ੁਰੂ ਤੋਂ ਇੱਥੇ ਸਿਸਟਮ ਚੱਲਦਾ ਹੀ ਆ ਰਿਹਾ ਐਸ਼ੀਨਗਰ ਚ। ਤੇ ਹੁਣ ਲੱਗਦਾ ਪੁਲਿਸ ਨੇ ਕਾਰਵਾਈ ਕੀਤੀ ਵੀ। ਉਮੀਦ ਕਰਦੇ ਹਾਂ ਕਿ ਇਹੋ ਜਿਹਾ ਮੌਕਾ ਦੁਬਾਰਾ ਨਾ ਮਿਲੇ। ਇਹਨਾਂ ਨੂੰ ਕਿ ਜਿਹੜੇ ਇੱਕ ਵਾਰ ਗਏ ਤੇ ਦੁਬਾਰਾ ਨਾ ਛੱਡਣ ਜੇ। ਠੀਕ। ਅੱਛਾ ਐਸ਼ੀਨਗਰ ਸੀਬ ਲਾ ਕੇ ਨਾ ਬਦਨਾਮ ਹੋ ਚੁੱਕਿਆ ਨਾ। ਉਹ ਸਹੀ ਹੋ ਜਵੇ ਬਸ। ਕਿੰਨੀ ਦੇਰ ਤੋਂ ਜਿਹੜਾ ਇੱਥੇ ਕੰਮ ਚੱਲਦਾ ਸੀਗਾ ਜਿਹੜਾ ਉਹਨੇ ਰੋਕਦੇ ਵੀ ਸੀ ਹਾਂਜੀ ਰੋਕਦੇ ਸੀਗੇ ਫਿਰ ਇਹ ਕਹਿੰਦੇ ਸ ਮਤਲਬ ਗਾਲ ਕੱਢ ਕੇ ਗੰਦੀਆਂ ਕਿ ਤੁਸੀਂ ਕੀ ਕਰ ਲੋਗੇ ਪੁਲਿਸ ਮੇਰੇ ਮੁੱਠੀ ਚ ਹੈ ਉਹਨੂੰ ਮੈਂ ਅਸੀਂ ਦੇਬੀ ਚ ਬੰਦ ਕਰਕੇ ਰੱਖਦੇ ਹਾਂ ਕਿੰਨੇ ਜਾਣੀ ਸੀਗੇ ਇੱਥੇ ਜਿਹੜੇ ਕੰਮ ਕਰਦੇ ਸੀਗੇ ਇੱਥੇ ਦੋ ਹੀ ਪਰਿਵਾਰ ਹਨ ਬਸ ਅੱਛਾ ਜੀ ਹਾਂਜੀ ਜਿਹੜੀ ਲੇਡੀ ਸੀ ਹਾਂ ਲੇਡੀਜ਼ ਜੈਂਟਸ ਵੀ ਉਹਨਾਂ ਦਾ ਘਰ ਵਾਲਾ ਵੀ ਕੁੜੀਆਂ ਵੀ ਮੁੰਡੇ ਵੀ ਕਿਉਂ ਸਾਰੇ ਪੁਲਿਸ ਨੇ ਚੱਕ ਲਈ ਹਾਂ ਸ਼ਾਇਦ ਮਤਲਬ ਕੀ ਬੰਦ ਕੀ ਕੀਤੀ ਤੁਸੀਂ ਬੰਦ ਕੀਤੀ ਅਸੀਂ ਮੰਗੀ ਹੈ ਕੀਤੀ ਹੈ ਕਿ ਇੱਥੋਂ ਉਜਾੜੀ ਦਿਓ ਇਹਨਾਂ ਦੇ ਮਕਾਨ ਤੇ ਬੁਲਡੋਜ਼ਰ ਚਲਾ ਕੇ ਨਾ ਖਤਮ ਹੀ ਕਰ ਦਿਓ ਇਹ ਮੰਗ ਕੀਤੀ ਹੈ ਘੱਟੋ ਘੱਟ ਡਰ ਦੇ ਮਾਹੌਲ ਚ ਰਹਿੰਦੇ ਸੀ ਹਾਂਜੀ ਅਸੀਂ ਬਹੁਤ ਡਰੇ ਅਸੀਂ ਸ਼ਾਮ ਸਵੇਰੇ ਸੈਰ ਕਰਨ ਨਹੀਂ ਜਾਂਦੇ ਸੀ ਹਾਈਵੇ 'ਚ ਇੰਨੇ ਮੰਡੀਰੀ ਬੈਠੀ ਹੁੰਦੀ ਹੈ ਸ਼ਾਮ ਨੂੰ ਤੁਸੀਂ ਆ ਕੇ ਬਹੁਤ ਕੀਤੀਆਂ ਅਸੀਂ ਸਾਰੇ ਮੋਹੱਲੇ ਨੇ ਲਿਖਤ ਵੀ ਦਿੱਤੀ ਹੈ ਜਵਾਨੀ ਵੀ ਦਿੱਤੀ ਕੋਈ ਸੁਣਵਾਈ ਨਹੀਂ ਪਤਾ ਨਹੀਂ ਲੱਗਦਾ ਕੀ ਹੱਲ ਹੋ ਗਿਆ ਸ਼ਾਇਦ ਹੋ ਜਾਵੇ ਤਾਂ ਵਧੀਆ ਹੈ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਹਿੰਦੇ ਲੋਕਾਂ ਅੰਦਰ ਦਰ ਬਹੁਤ ਸੀਗਾ ਦੇਖੋ ਸਾਨੂੰ ਇੱਥੋਂ ਹੀ ਇਨਫੋਰਮੇਸ਼ਨ ਮਿਲੀ ਸੀ ਵੀ ਈਸ਼ਰ ਨਗਰ ਦੀ ਇਹ ਗਲੀ ਦੇ ਵਿੱਚ ਦੋ ਪਰਿਵਾਰ ਹੈਗੇ ਆ ਜਿਹੜੇ ਡਰਗ ਦਾ ਕੰਮ ਕਰਦੇ ਆ ਤੇ ਬੱਚਿਆਂ ਨੂੰ ਜਿਹੜਾ ਵਿਗਾੜ ਰਹੇ ਆ ਤਾਂ ਉਹਦੇ ਵਿੱਚ ਸਾਡੇ ACP ਹਰਜਿੰਦਰ ACP ਸਾਊਥ ਐਸ ਐਚਓ ਸਦਰ ਤੇ ਨਾਲ ਇਹਨਾਂ ਦੇ ਚੌਂਕਿੰਝਰ ਇਹਨਾਂ ਦੀ ਡਿਊਟੀ ਲਾਈ ਗਈ ਸੀ ਤੇ ਇਹਨਾਂ ਨੇ ਟਰੈਪ ਲਾ ਕੇ ਜਿਹੜਾ ਉਸ ਪਰਿਵਾਰ ਨੂੰ ਫੜਿਆ ਉਹਨਾਂ ਦੇ ਕੋਲ 212 ਗ੍ਰਾਮ ਹਿਰੋਇਨ ਬਰਾਮਦ ਕੀਤੀ ਹੈ ਤੇ ਜਿਹੜਾ ਉਹਨਾਂ ਦੇ ਖਿਲਾਫ ਮੁਕਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਤਫਤੀਸ਼ ਕਰਾਂਗੇ ਅਕਸਰ ਕਿੰਨੇ ਕਾਫੀ ਲੰਬੇ ਸਮੇਂ ਤੋਂ ਇਹ ਇਹ ਜਿਹੜੇ ਚਾਰ ਬੰਦੇ ਆ ਜਿੰਨਾਂ ਚ ਲੇਡੀਜ਼ ਔਰੇ ਜਿਹੜੇ ਚਾਰ ਪਰਸਨ ਨੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਇੱਕੇ ਬਹੁਤ ਚੰਗੀ ਗੱਲ ਲੱਗੀ ਐ ਵੀ ਇੱਥੇ ਮੁਹੱਲੇ ਦੇ ਵਿੱਚ ਵੀ ਹੁਣ ਜਿਹੜਾ ਮੈਂ ਮੌਕੇ ਤੇ ਮਾਨਯੋਗ ਸਾਡੇ ਸੀਪੀ ਸਾਹਿਬ ਕੁਲਦੀਪ ਚੱਲ ਸਰ ਵੀ ਆਏ ਸੀ ਤਾਂ ਲੋਕ ਜਿਹੜਾ ਹੁਣ ਸਾਥ ਦੇਣ ਲੱਗੇ ਆਂ ਔਰ ਲੋਕ ਖੁੱਲ ਕੇ ਤੁਰੇ ਆਂ ਜੇ ਇਸੇ ਤਰੀਕੇ ਨਾਲ ਲੋਕ ਮਾੜੇ ਅੰਸਰ ਦੇ ਖਿਲਾਫ ਆ ਖੁੱਲ ਕੇ ਚੱਲਣਗੇ ਤਾਂ ਪੁਲਿਸ ਦਾ ਮੋਰਲ ਵੀ ਤਕੜਾ ਹੋਊਗਾ ਔਰ ਆਪਣੇ ਜਿਹੜੀ ਨਵੀਂ ਯੂਥ ਹੈ ਉਹ ਇਸ ਜਿਹੜੀ ਜ਼ਹਿਰ ਤੋਂ ਬਚ ਜੂਗੀ ਸਰ ਕਹਿੰਦੇ ਸੀ ਸੀਸੀਟੀਵੀ ਕੈਮਰੇ ਲਗਾਏ ਹੋਏ ਸੀ ਪਹਿਲਾਂ ਹੀ ਜਿਹੜਾ ਪੁਲਿਸ ਆਉਂਦੀ ਉਹਨੂੰ ਦੇਖ ਲੈਂਦੇ ਸੀ ਦੇਖੋ ਜਿਹੜਾ ਵੀ ਕੋ ਮਾੜਾ ਅਨਸਰ ਹੈ ਉਹ ਆਲੇ-ਦੁਆਲੇ ਲੋਕਾਂ ਤੇ ਤੇ ਪੁਲਿਸ ਤੋਂ ਬਚਣ ਲਈ ਪ੍ਰਭਾਵ ਬਣਾਉਣ ਲਈ ਐ ਜਾ ਕੁਝ ਕਰਦਾ ਬਟ ਇਹ ਗੱਲਾਂ ਦੀ ਕੋਈ ਵੈਲਿਊ ਨਹੀਂ ਮਾੜੇ ਬੰਦੇ ਦੀ ਜਿਹੜੀ ਥਾਂ ਜੇਲ੍ਹ ਦੇ ਪਿੱਛੇ ਹੀ ਹੈ ਤੇ ਇਸੇ ਲੜੀ ਵਿੱਚ ਜਿਵੇਂ ਕਿ ਸਾਡੇ ਪੈਨ ਪੰਜਾਬ ਚ ਜਿਹੜਾ ਡਰਗ ਦੇ ਖਿਲਾਫ ਇੱਕ ਮੁਹਿੰਮ ਚੱਲੀ ਹੈ ਤੇ ਮਾਨਯੋਗ ਸੀਪੀ ਸਾਹਿਬ ਨੇ ਅੱਜ ਵੀ ਸਾਡੇ ਵੱਖ-ਵੱਖ ਜ਼ੋਨ 2 ਜ਼ੋਨ 4 ਜ਼ੋਨ 3 ਦੇ ਵਿੱਚ ਸਰਚ ਐਂਡ ਆਪਰੇਸ਼ਨ ਚੱਲ ਰਹੇ ਆ ਤਾਂ ਉਹਦੇ ਵਿੱਚ ਅਸੀਂ ਤਕਰੀਬਨ 25 ਤੋਂ 30 ਬੰਦੇ ਆਰਾਊਂਡ ਅਪ ਕੀਤੇ ਆ ਤੇ 5 ਤੋਂ 7 ਮੁਕਦਮੇ ਹੁਣ ਤੱਕ ਦਰਜ ਵੀ ਕਰ ਲਿਆ ਤੇ ਬਾਕੀ ਹੋਰ ਫਰਦਰ ਸ਼ਾਮ ਤੱਕ ਵੀ ਜਿਹੜੀ ਹੋਰ ਰਿਕਵਰੀ ਕਰਾਂਗੇ ਤਾਂ ਇਸ ਤਰੀਕੇ ਦੀ ਜਿਹੜੀ ਮੁਹਿੰਮ ਹੈ ਇਹ ਕੰਟੀਨਿਊ ਚਲਦੀ ਰਹਿਣਗੀਆਂ ਤਾਂ ਅਸੀਂ ਇਹੀ ਲੋਕਾਂ ਨੂੰ ਕਹਿੰਨੇ ਆ ਵੀ ਸਾਨੂੰ ਸਹੀ ਜਿਹੜੀ ਇਤਲਾਹ ਦਿਓ ਔਰ ਖੁੱਲ ਕੇ ਬਾਹਰ ਆਓ ਔਰ ਮਾੜੇ ਅੰਸਰਾਂ ਨੂੰ ਆਪਣੇ ਉਸ ਏਰੀਏ ਦੇ ਵਿੱਚ ਨਾ ਰਹਿਣ ਦਿਓ ਨਸ਼ਾ ਦਾਸ ਕਰਨ ਨੂੰ ਕੀ ਕਿਤਾਬ ਨਹੀਂ ਆ ਜੀ ਕਿਉਂਕਿ ਅਸੀਂ ਦੇਖਿਆ ਕਿ ਦੇਖੋ ਨਸ਼ੇ ਵਾਲੇ ਜਾਂ ਤਾਂ ਛੱਡ ਕੇ ਭੱਜ ਜਾਣ ਸਿੱਧੇ ਕੰਮ ਹੋ ਜਾਣ ਅਦਰਵਾਈਜ਼ ਜੇ ਉਹ ਆ ਕੰਮ ਕਰਨਗੇ ਤਾਂ ਉਹਨਾਂ ਦੀ ਜਿਹੜੀ ਥਾਂ ਜੇਲ੍ਹ ਚ ਹੈ ਤੇ ਉੱਥੇ ਕਰਕੇ ਛੱਡਾਂਗੇ ਔਰ ਜਿਹੜੀ ਉਹਨਾਂ ਦੀ ਪ੍ਰੋਪਰਟੀ ਜਾਂ ਹੋਰ ਜਿਹੜੇ ਉਹਨਾਂ ਨੇ ਕੋਈ ਸਾਧਨ ਮੂਵੇਬਲ ਇਮੋਵੇਬਲ ਪ੍ਰੋਪਰਟੀਆਂ ਬਣਾਈਆਂ ਉਹ ਵੀ ਫ੍ਰੀਜ਼ ਕਰਾਂਗੇ ਤੇ ਜਿਹੜੀ ਹੋਰ ਡਿਮੋਲਿਸ਼ ਦੀਆਂ ਵੀ ਜਿਹੜੀਆਂ ਉਹਨਾਂ ਨੇ ਇਲੀਗਲ ਜਿਹੜੀਆਂ ਬਿਲਡਿੰਗਾਂ ਬਣਾ ਰੱਖੀਆਂ ਜਿਹਦੇ ਵਿੱਚ ਕੋਈ ਕਾਰਪੋਰੇਸ਼ਨ ਦੀ ਪ੍ਰੋਬਲਮ ਹੈ ਨਕਸ਼ਾ ਨਹੀਂ ਪਾਸ ਹੋਰ ਜਿਹੜੀਆਂ ਦਿੱਕਤਾਂ ਉਹ ਵੀ ਉਹਨਾਂ ਦੀ ਡਿਮੋਲਿਸ਼ ਦੀ ਜਿਹੜੀ ਮੁਹਿੰਮ ਚੱਲਦੀ ਰਹੇਗੀ ਸਰ ਮੁੱਖ ਮੰਤਰੀ ਕਿੰਨੇ ਪਤਾ ਲੱਗੀ ਕਿੰਨੀ ਕਾ ਜੀ ਤੇ ਕੋਈ ਇਸ ਜਿਹੜੀ ਆਪਾਂ ਇਹਦੀ ਬਾਜ਼ਾਰੂ ਕੀਮਤ ਉਹੀ ਹੁੰਦੀ ਹੈ ਜਿੰਨੀ ਡਿਮਾਂਡ ਹੋਵੇ ਤਾਂ ਅਸੀਂ ਇਹ ਕਵਾਂਗੇ ਆਪਾਂ ਇਸ ਦੇ ਚੱਕਰਾਂ 'ਚ ਪੈਣ ਦੀ ਬਜਾਏ ਜਿਹੜੇ ਆਪਣੇ ਯੂਥ ਲਈ ਬੱਚਿਆਂ ਲਈ ਸਾਰੇ ਕਾਮਨ ਕੌਜ਼ ਆ ਪੁੰਨ ਦਾ ਕੰਮ ਹੈ ਤੇ ਆਪਾਂ ਸਾਰੇ ਇਕ ਹੋ ਕੇ ਸਾਥ ਦੇਈਏ ਤੇ ਕੁੱਤੇ ਬੰਦਿਆਂ ਨੂੰ ਫੜ ਕੇ ਅੰਦਰ ਦੇਈਏ ਤੇ ਜਿਨ੍ਹਾਂ ਦੀ ਜਿੱਥੇ ਥਾਂ ਉੱਥੇ ਪੰਚਾਈਏ ਤੇ ਆਪਣਾ ਜਿਹੜਾ ਅੱਛਾ ਸਮਾਜ ਹੋਵੇ ਔਰ ਆਪਣਾ ਫਿਊਚਰ ਜਿਹੜਾ ਬੱਚਿਆਂ ਦਾ ਅੱਛਾ ਹੋਵੇ